ਮਮਦੋਟ ਤੋਂ ਅਲਫੂਕੀ ਤੱਕ 4.5 ਕਿਲੋਮੀਟਰ ਸੜਕ ਦੇ ਨਵੀਨੀਕਰਨ ਨੂੰ ਲੈ ਕੇ ਫਿਰੋਜ਼ਪੁਰ ਦਿਹਾਤੀ ਦੇ ਵਿਧਾਇਕ ਐਡਵੋਕੇਟ ਰਜਨੀਸ਼ ਕੁਮਾਰ ਦਹੀਆ ਨੇ ਰੱਖਿਆ ਨੀਂਹ ਪੱਥਰ। ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਪੰਜਾਬ ਭਰ ਵਿੱਚ ਨਵੀਆਂ ਸੜਕਾਂ ਨੂੰ ਬਣਾਉਣ ਦੀ ਤਜਵੀਜ਼ ਲੈ ਕੇ ਆਈ ਹੈ, ਜਿਸ ਤਹਿਤ ਹਲਕਾ ਫਿਰੋਜ਼ਪੁਰ ਦਿਹਾਤੀ ਦੇ ਵਿਧਾਇਕ ਐਡਵੋਕੇਟ ਰਜਨੀਸ਼ ਕੁਮਾਰ ਦਹੀਆ ਵੱਲੋਂ ਫਿਰੋਜ਼ਪੁਰ ਦਿਹਾਤੀ ਵਿੱਚ ਸੜਕਾਂ ਦੇ ਨੀਂਹ ਪੱਥਰ ਰੱਖੇ ਜਾ ਰਹੇ ਹਨ। ਇਸ ਤਹਿਤ ਉਹਨਾਂ ਮਮਦੋਟ ਤੋਂ ਪਿੰਡ ਅਲਫੂਕੀ ਨੂੰ ਜਾਂਦੀ ਸੜਕ ਦੇ ਨਵੀਨੀਕਰਨ ਨੂੰ ਲੈ ਕੇ ਮਮਦੋਟ ਵਿਖੇ ਨੀਂਹ ਪੱਥਰ ਰੱਖਿਆ, ਜਿਸ ਦੀ ਲੰਬਾਈ 4.5 ਕਿਲੋਮੀਟਰ ਹੈ ਅਤੇ ਇਸ ਸੜਕ ਤੇ 1.5 ਕਰੋੜ ਰੁਪਏ ਖਰਚ ਆਉਣਗੇ, ਜਿਸ ਨੂੰ ਬਣਾਉਣ ਲਈ ਜਲਦੀ ਕੰਮ ਸ਼ੁਰੂ ਹੋਣ ਜਾ ਰਿਹਾ ਹੈ। ਪੱਤਰਕਾਰਾਂ ਵੱਲੋਂ ਪੁੱਛੇ ਗਏ ਸਵਾਲਾਂ ਦੇ ਜਵਾਬ ਦਿੰਦਿਆਂ ਵਿਧਾਇਕ ਨੇ ਕਿਹਾ ਕਿ ਮਮਦੋਟ ਵਿਖੇ ਨਵੇਂ ਪੈ ਰਹੇ ਸੀਵਰੇਜ ਨੂੰ ਦਸੰਬਰ ਤੱਕ ਪੂਰਾ ਕਰ ਲਿਆ ਜਾਵੇਗਾ ਅਤੇ ਮਮਦੋਟ ਤੋਂ ਖਾਈ ਟੀ ਪੁਆਇੰਟ ਸੜਕ ਨੂੰ ਬਣਾਉਣ ਦਾ ਕੰਮ ਵੀ ਸ਼ੁਰੂ ਹੋਣ ਜਾ ਰਿਹਾ ਹੈ ਅਤੇ ਜਲਦੀ ਹੀ ਮਮਦੋਟ ਵਿਖੇ ਨਵਾਂ ਬੱਸ ਸਟੈਂਡ ਬਣਾਇਆ ਜਾ ਰਿਹਾ ਹੈ, ਜਿਸ ਦੇ ਢੁਕਵੇਂ ਥਾਂ ਦੀ ਨਿਸ਼ਾਨਦੇਹੀ ਕੀਤੀ ਜਾ ਰਹੀ ਹੈ ਅਤੇ ਮਮਦੋਟ ਦੇ ਸਟੇਡੀਅਮ ਨੂੰ ਵੀ ਨਵੀਂ ਦਿੱਖ ਦਿੱਤੀ ਜਾ ਰਹੀ ਹੈ। ਇਸ ਮੌਕੇ ਉਹਨਾਂ ਨਾਲ PWD ਅਤੇ ਸੀਵਰੇਜ ਬੋਰਡ ਦੇ ਅਧਿਕਾਰੀ ਮੌਜੂਦ ਸਨ ਅਤੇ ਮਮਦੋਟ ਦੀ ਆਮ ਆਦਮੀ ਪਾਰਟੀ ਦੀ ਸਮੂਹ ਲੀਡਰਸ਼ਿਪ ਵੀ ਹਾਜ਼ਰ ਸੀ। ਮਮਦੋਟ ਤੋਂ ਪੱਤਰਕਾਰ ਲਛਮਣ ਸਿੰਘ ਸੰਧੂ ਦੀ ਰਿਪੋਰਟ।
ਫੋਨ ਕਰਾਈ ਜਾਗਾ।
ਕਿੱਥੋਂ ਲੈ ਕੇ ਕਿੱਥੋਂ ਤੱਕ ਸੜਕ ਦਾ ਕਿੰਨੇ ਇਹ ਕਿਲੋਮੀਟਰ ਦਾ ਟੋਟਾ ਹੈ?
ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਦਾ, ਜਿਨ੍ਹਾਂ ਦੀ ਯੋਗ ਅਗਵਾਈ ਹੇਠ ਔਰ ਸਾਡੇ PWD minister Harbhajan Singh Dipto Sahib ji ਦਾ, ਜਿਨ੍ਹਾਂ ਦੀ ਰਹਿਨੁਮਾਈ ਹੇਠ ਪੂਰੇ ਪੰਜਾਬ ਦੀਆਂ ਜਿਹੜੀਆਂ ਸੜਕਾਂ ਨੇ ਉਹਨਾਂ ਦਾ ਨਵੀਨੀਕਰਨ ਕੀਤਾ ਜਾ ਰਿਹਾ ਔਰ ਆਲ ਓਵਰ ਪੰਜਾਬ ਦੇ ਵਿੱਚ 19,000 ਕਿਲੋਮੀਟਰ ਤੋਂ ਵੱਧ ਦੀਆਂ ਜਿਹੜੀਆਂ ਸੜਕਾਂ ਨੇ ਉਹਨਾਂ ਦਾ ਨਵੀਨੀਕਰਨ ਹੋ ਰਿਹਾ।
ਥੋੜੀ ਪਿੱਛੇ ਥੋੜੇ ਹੱਥ
ਅੱਜ ਇਸ ਸਮੇਂ ਅਸੀਂ ਮਾਈ ਭੋਲੀ ਚੌਂਕ ਮਮਦੋਟ ਦੇ ਵਿਚਕਾਰ ਖੜ੍ਹੇ ਹਾਂ। ਇਹ ਜਿਹੜੀ ਸੜਕ ਹੈ ਇਹ ਅਲਫੂਕੇ ਤੱਕ ਜਾਏਗੀ, ਕਰੀਬ 8.25 ਕਿਲੋਮੀਟਰ ਦਾ ਇਹ ਟੋਟਾ ਹੈਗਾ ਔਰ ਜਿਹਦੇ 'ਚ 4.5 ਕਿਲੋਮੀਟਰ ਦੇ ਕਰੀਬ ਜਿਹੜਾ ਏਰੀਆ ਉਹ ਫਿਰੋਜ਼ਪੁਰ ਦਿਹਾਤੀ ਦੇ ਪਿੰਡਾਂ ਦੇ ਵਿੱਚ ਪੈਂਦਾ ਹੈ ਔਰ ਇਹ ਜਿਹੜੀ ਸੜਕ ਉੱਥੇ ਤੱਕ ਜਾਏਗੀ। ਉਸ ਤੋਂ ਅੱਗੇ ਜਿਹੜੇ ਪਿੰਡ ਸਟਾਰਟ ਹੋਣਗੇ ਉਹ ਗੁਰੂ ਹਰਸਹਾਏ ਦਿਹਾਤੀ, ਸੌਰੀ, ਗੁਰੂ ਹਰਸਹਾਏ ਇਲਾਕੇ ਦੇ ਪਿੰਡ ਹੋਣਗੇ। ਅੱਜ ਇੱਥੇ ਆਉਣ ਤੋਂ ਪਹਿਲਾਂ ਮੈਂ ਸਾਡੇ ਜੀਰਾ ਰੋਡ ਤੋਂ ਲੈ ਕੇ ਸੱਪਾਂ ਵਾਲੀ ਤੱਕ ਦਾ ਜਿਹੜਾ ਰੋਡ ਬਣ ਰਿਹਾ ਹੈਗਾ ਉਹਦਾ ਨਵੀਨੀਕਰਨ ਹੋ ਰਿਹਾ। ਪਿਆਰਿਆਣੇ ਤੋਂ ਸਟਾਰਟ ਹੋ ਕੇ ਸੱਪਾਂ ਵਾਲੀ ਕਰੀਬ 3.5-4 ਕਿਲੋਮੀਟਰ ਦਾ ਉਹ ਟੋਟਾ ਹੈ, ਅਸੀਂ ਉਹਦਾ ਨੀਂਹ ਪੱਥਰ ਰੱਖਿਆ ਹੈਗਾ। ਔਰ ਜਿੰਨੀਆਂ ਵੀ ਸੜਕਾਂ ਫਿਰੋਜ਼ਪੁਰ ਦਿਹਾਤੀ ਏਰੀਏ ਦੇ ਨਾਲ ਨਾਲ ਜਿਹੜੇ ਵੀ ਆਲ ਓਵਰ ਪੰਜਾਬ ਦੇ ਵਿੱਚ ਉਹ ਸਾਰਿਆਂ ਜਿਹੜੀਆਂ ਸੜਕਾਂ ਬਣਨਗੀਆਂ ਔਰ ਉਹਨਾਂ ਦੇ ਰੋਡ ਮੈਪ ਜਿਹੜੇ ਹੈਗੇ ਤਿਆਰ ਹੋ ਚੁੱਕੇ ਨੇ।
ਇਹ ਸਰ ਕਿੰਨੇ ਚਿਰ ਦੇ ਵਿੱਚ ਕੰਪਲੀਟ ਹੋ ਜਾਊਗੀ ਜੀ?
ਕਿ ਕਿੰਨੇ ਟਾਈਮ ਤੱਕ?
ਸਰ, ਆਪਣੇ ਜੋ 6 ਮਹੀਨੇ ਹੈਗਾ ਰੋਡ ਦਾ ਪ੍ਰੋਸੈਸ, ਉਸ ਤੋਂ ਬਾਅਦ ਹੈਗਾ ਉਹ ਹੈਗੀ ਮੇਨਟੇਨੈਂਸ ਹੈਗੀ 5 ਸਾਲ ਦੀ।
ਇੱਕ ਚੀਜ਼ ਇਹ ਵਿਦਇਨ 6 ਮੰਥ ਜਿਹੜੇ ਕੰਪਲੀਟ ਹੋ ਗਈ। ਇੱਕ ਚੀਜ਼ ਮੈਂ ਤੁਹਾਨੂੰ ਹੋਰ ਦੱਸ ਰਿਹਾ ਕਿ ਇਹ ਜਾਣਕਾਰੀ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ। ਫਸਟ ਟਾਈਮ ਹੋਇਆ ਪੰਜਾਬ ਦੇ ਇਤਿਹਾਸ ਦੇ ਵਿੱਚ ਕਿ ਸਰਕਾਰ ਨੇ ਕਿਸੇ ਵੀ ਸੜਕ, ਜਿਹੜੀ ਵੀ ਸੜਕ ਬਣਨੀ, ਉਹਦੇ ਵਾਸਤੇ ਇੱਕ ਰਿਜ਼ਰਵ ਫੰਡ ਰੱਖਿਆ। ਰਿਜ਼ਰਵ ਫੰਡ ਇਸ ਕਰਕੇ ਹੈ ਵੀ ਕਈ ਵਾਰੀ ਜੇ ਆਪਾਂ ਦੇਖਦੇ ਹਾਂ ਸੜਕ ਖਰਾਬ ਹੋ ਜਾਂਦੀ, ਟੁੱਟ ਜਾਂਦੀ ਹੈ ਜਾਂ ਕਿਸੇ ਬਾਰਿਸ਼ਾਂ ਬੁਰਸ਼ਾਂ ਕਰਕੇ ਜਾਂ ਰੁੜ ਜਾਂਦੀ, ਕੁਛ ਵੀ ਹੈ, ਕੋਈ ਵੀ ਜੇ ਹੈ ਉਹਦੇ 'ਚ ਸੜਕ ਨੂੰ ਕੋਈ ਨੁਕਸਾਨ ਹੁੰਦਾ ਤਾਂ ਉਹਦੇ ਵਾਸਤੇ ਮੇਨਟੇਨੈਂਸ ਫੰਡ ਜਿਹੜਾ ਹੈਗਾ ਉਹ ਰਿਜ਼ਰਵ ਰੱਖਿਆ। ਆਪਣੇ ਇੱਥੇ ਕਿੰਨਾ ਰੱਖਿਆ ਰਿਜ਼ਰਵ ਫੰਡ ਇਸ ਰੋਡ ਦਾ?
ਸਰ, ਆਪਣੇ ਹੈਗਾ 30 ਕੁ ਲੱਖ ਹੈਗਾ ਜੀ।
1 ਕਰੋੜ ਤੇ ਰਾਊਂਡ ਅਬਾਊਟ ਕੋਈ 70 ਲੱਖ ਰੁਪਏ ਦਾ ਇਹ ਟੋਟਲ ਕਾਸਟ ਆਫ ਪ੍ਰੋਜੈਕਟ ਹੈਗੀ ਹੈ ਇਹਦੀ, ਜਿਹਦੇ 'ਚ 30 ਲੱਖ ਰੁਪਏ ਜਿਹੜਾ ਉਹ ਰਿਜ਼ਰਵ ਫੰਡ ਰੱਖਿਆ ਤੇ ਜੇਕਰ ਇਸ ਸੜਕ ਨੂੰ ਕੋਈ ਨੁਕਸਾਨ ਹੁੰਦਾ ਤਾਂ ਇਮੀਡੀਏਟ ਜਿਹੜਾ ਹੈਗਾ ਅਸੀਂ ਉਹਦੀ ਮੁਰੰਮਤ ਕਰਾਵਾਂਗੇ।
ਇਸ ਇੱਕ ਮਮਦੋਟ ਦੇ ਜਿਹੜਾ ਸੀਵਰੇਜ ਪਿਆ, ਇਹ ਕੰਮ ਰੁਕਿਆ ਪਿਆ, ਕੀ ਕਾਰਨ ਇਹਦੇ ਪਿੱਛੇ ਹੈ ਜੀ?
ਸੀਵਰੇਜ, ਹਾਂ ਦੇਖੋ, ਸੀਵਰੇਜ ਮੈਂ ਜਦੋਂ ਇਹ 14 ਮਾਰਚ 2024 ਨੂੰ ਜਦੋਂ ਅਸੀਂ ਪੰਜਾਬ ਆਪਣਾ ਮਮਦੋਟ ਦੇ ਵਿੱਚ ਸੀਵਰੇਜ ਦਾ ਨੀਂਹ ਪੱਥਰ ਰੱਖਿਆ ਸੀ, ਉਦੋਂ ਮੈਂ ਮਮਦੋਟ ਵਾਸੀਆਂ ਨੂੰ ਇੱਕ ਅਪੀਲ ਕੀਤੀ ਸੀ, ਕਿਉਂਕਿ ਮਮਦੋਟ ਦੇ ਇਤਿਹਾਸ ਦੇ ਵਿੱਚ ਫਸਟ ਟਾਈਮ ਇਹ ਸੀਵਰੇਜ ਸਿਸਟਮ ਸ਼ੁਰੂ ਹੋਇਆ ਪੈ ਰਿਹਾ, ਤੇ ਮੈਂ ਲੋਕਾਂ ਨੂੰ ਅਪੀਲ ਕੀਤੀ ਸੀ ਕਿ ਤੁਸੀਂ ਸਾਥ ਦਿਆ ਜੇ, ਥੋੜ੍ਹਾ ਜਿਹਾ ਪੇਸ਼ੈਂਸ ਰੱਖਿਆ ਜੇ। ਔਰ ਮੈਂ ਧੰਨਵਾਦੀ ਹਾਂ ਮਮਦੋਟ ਵਾਸੀਆਂ ਦੇ, ਮਮਦੋਟ ਦੇ ਸ਼ਹਿਰੀ ਕਸਬੇ ਦੇ ਵਿੱਚ 13 ਦੇ 13 ਵਾਰਡਾਂ ਦੇ ਵਿੱਚ ਔਰ ਜਿਹੜੇ ਲੋਕ ਨੇ ਜਿਹੜੇ ਇੱਥੋਂ ਲੰਘ ਕੇ ਜਾਂਦੇ ਨੇ, ਜਿਨ੍ਹਾਂ ਨੇ ਬਹੁਤ ਵਧੀਆ ਪੇਸ਼ੈਂਸ ਵੀ ਦਿਖਾਇਆ। ਸੀਵਰੇਜ ਦਾ ਕੰਮ ਆਲਮੋਸਟ 80% ਜਿਹੜਾ ਹੈਗਾ ਉਹ ਕੰਪਲੀਟ ਹੋ ਚੁੱਕਿਆ। ਗਲੀਆਂ ਨੂੰ ਜਿਹੜਾ ਜੋੜਨ ਦਾ ਉਹਨਾਂ ਦੇ ਕਨੈਕਸ਼ਨਸ ਹੈ ਉਹ ਜੋੜ ਰਹੇ ਨੇ ਔਰ ਜਿਸ ਦਿਨ ਇਹ ਕੰਮ ਖਤਮ ਹੋ ਗਿਆ, ਵੈਸੇ ਮੇਰੀ ਗੱਲ ਹੋਈ ਸੀ ਤਾਂ 31 ਦਸੰਬਰ ਤੋਂ ਪਹਿਲਾਂ ਪਹਿਲਾਂ ਜਿਹੜਾ ਹੈਗਾ ਇਹ ਸਾਰੀਆਂ ਜਿਹੜੀਆਂ ਸੜਕਾਂ ਅਸੀਂ ਬਣਾਉਣ ਦਾ ਸਾਡਾ ਟਾਰਗੇਟ ਹੈਗਾ ਔਰ ਆਉਣ ਦੇ 2 ਮਹੀਨਿਆਂ ਦੇ ਅੰਦਰ ਅੰਦਰ ਮਮਦੋਟ ਦੀਆਂ ਜਿਹੜੀਆਂ ਸੜਕਾਂ ਉਹ ਬਣ ਜਾਣਗੀਆਂ।
ਇੱਕ ਦੀ ਸਭ ਹੋਰ ਤੁਸੀਂ ਇਹ ਸੱਤਾ ਵਿੱਚ ਆਉਣ ਤੋਂ ਪਹਿਲਾਂ ਇੱਕ ਵਾਅਦਾ ਕੀਤਾ ਮਮਦੋਟ ਵਾਸੀਆਂ ਵੀ ਬੱਸ ਸਟੈਂਡ ਬਣਾਇਆ ਜਾਏਗਾ ਇੱਕ, ਉਹ ਅਜੇ ਤੱਕ ਨਹੀਂ ਬਣਿਆ ਜੀ ਬੱਸ ਸਟੈਂਡ।
ਬੱਸ ਸਟੈਂਡ ਵਾਲੀ, ਹਾਂ ਦੇਖੋ, ਬੱਸ ਸਟੈਂਡ ਵਾਲੀ ਜਿਹੜੇ ਕੰਮ ਹੈ ਉਹ ਚੱਲ ਰਿਹਾ। ਮੇਰੀ ਤਿੰਨ ਚਾਰ ਵਾਰ ਡਿਸਕਸ਼ਨਸ ਵੀ ਹੋਈਆਂ। ਪ੍ਰਧਾਨ ਜੀ ਮੇਰੇ ਨਾਲ ਖੜ੍ਹੇ ਨੇ, ਉਪਿੰਦਰ ਸਿੰਧੀ ਸਾਹਿਬ, ਮਾਰਕੀਟ ਕਮੇਟੀ ਦੇ ਚੇਅਰਮੈਨ ਸਰਦਾਰ ਬਲਰਾਜ ਸਿੰਘ ਸੰਧੂ, ਸਮੁੱਚੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਇੱਥੇ ਵਿਰਾਜਮਾਨ ਹੈ। ਉਹ ਚੱਲ ਰਹੀ ਸੀ ਕਿਉਂਕਿ ਜਿਹੜਾ ਇਹ ਚੌਂਕ ਹੈਗਾ, ਜਿਹੜਾ ਮਾਈ ਭੋਲੀ ਚੌਂਕ, ਸਾਡੇ ਕੋਲ ਦੋ ਤਿੰਨ ਲੋਕੇਸ਼ਨਾਂ ਹੈਗੀਆਂ ਨੇ। ਇੱਕ ਇੱਧਰ ਸੀ, ਇੱਕ ਕਿਉਂਕਿ ਜ਼ਿਆਦਾ ਜਿਹੜਾ ਕਰਾਊਡ ਹੈਗਾ ਉਹ ਉੱਧਰਲੇ ਪਾਸੇ ਜ਼ਿਆਦਾ ਜਾਂਦਾ ਜਿਹੜਾ ਥਾਣੇ ਦੇ ਸਾਹਮਣੇ। ਸੋ ਅਸੀਂ ਲੈਂਡ ਆਇਡੈਂਟੀਫਾਈ ਕਰ ਰਹੇ ਹਾਂ। ਬੱਸ ਸਟੈਂਡ ਦੀ ਮੇਰੀ ਗੱਲ ਹੋਈ ਸੀ, ਮੇਰੀ ਇਸ ਸੰਬੰਧ ਦੇ ਵਿੱਚ ਟਰਾਂਸਪੋਰਟ ਮਿਨਿਸਟਰ ਲਾਲਜੀਤ ਸਿੰਘ ਭੁੱਲਰ ਸਾਹਿਬ ਨਾਲ ਵੀ ਗੱਲ ਹੋਈ ਸੀ। ਸੇ ਅਸੀਂ ਲੱਗੇ ਹੋਏ ਹਾਂ।
ਸਰ, ਇੱਕ ਸਟੇਡੀਅਮ ਦੀ ਇੱਕ
ਸਰ, ਇੱਕ ਨਾ ਇੱਕ ਸਟੇਡੀਅਮ ਜਿਹੜਾ ਹੈ, ਉਹਦੀ ਹਾਲਤ ਬਹੁਤ ਮਾੜੀ ਹੈ।
ਉਹਦੇ ਵਾਸਤੇ ਕੋਈ ਫੰਡ ਜਾਰੀ ਹੋਇਆ ਜੀ, ਜਾਂ ਕੋਈ ਤੁਸੀਂ ਆਪਣੇ ਅਖਤਿਆਰੀ ਕੋਟੇ ਵਿੱਚੋਂ ਜਿਹੜਾ ਲਾ ਕੇ ਉੱਥੇ ਥੋੜ੍ਹਾ?
ਜਾਂ ਉਹਨੂੰ ਕਿਤੇ ਹੋਰ ਸ਼ਿਫਟ ਕੀਤਾ ਜਾਵੇ।
5 ਕਰੋੜ ਰੁਪਈਆ ਮਾਨਯੋਗ ਸੀਐਮ ਸਾਹਿਬ ਦੀ ਅਗਵਾਈ ਹੇਠ ਹਲਕੇ ਦੇ ਵਿੱਚ ਜਿਹੜੀ ਡਿਵੈਲਪਮੈਂਟ ਨੂੰ ਲੈ ਕੇ ਫੰਡ ਮਿਸ਼ਨ ਰੰਗਲਾ ਪੰਜਾਬ ਦੇ ਵਿੱਚ ਜਾਰੀ ਜਿਹੜੇ ਸਾਨੂੰ ਹੋ ਰਹੇ ਨੇ, ਉਹਦੇ ਵਿੱਚ 50 ਲੱਖ ਰੁਪਏ ਦਾ ਜਿਹੜਾ ਇੱਕ ਫੰਡ ਹੈ ਉਹ ਮੈਂ ਮਮਦੋਟ ਵਾਸਤੇ, ਮਮਦੋਟ ਸ਼ਹਿਰੀ ਕਸਬੇ ਵਾਸਤੇ ਮੈਂ ਡੀਸੀ ਸਾਹਿਬ ਨੂੰ ਕਹਿ ਤਾ ਵੀ 50 ਲੱਖ ਰੁਪਈਆ ਮਮਦੋਟ ਵਾਸਤੇ, 50 ਲੱਖ ਰੁਪਈਆ ਤਲਵੰਡੀ ਭਾਈ ਵਾਸਤੇ ਤੇ 50 ਲੱਖ ਰੁਪਈਆ ਅਸੀਂ ਸ਼ਹਿਰੀ ਕਸਬਾ ਜਿਹੜਾ ਹੈਗਾ ਮੁੱਕੀ ਉਹਦੇ ਵਾਸਤੇ ਰੱਖ ਰਹੇ ਹਾਂ। ਔਰ ਉਹਦੇ ਵਿੱਚ ਹੀ ਅਸੀਂ ਕੋਸ਼ਿਸ਼ ਕਰਾਂਗੇ ਕਿ ਸਟੇਡੀਅਮ ਔਰ ਉਸ ਤੋਂ ਇਲਾਵਾ ਜਿਹੜੇ ਕੰਮ ਹੋਣ ਵਾਲੇ ਨੇ ਉਹ ਅਸੀਂ ਕਰਾਂਗੇ।
Thank you ਜੀ।